ਖੁੱਲੇ ਗਲਾਫ ਵਾਲੇ ਲਾਉਂਦਾ, ਸਹੀ ਗੱਲ ਆ ਯਾਰ। ਉਹ ਗਲਾਫ ਥੋੜੇ ਟਾਈਟ ਜਿਹੇ ਕਰਾ ਉਹਦੇ ਕੋਲੋਂ, ਖੁੱਲੇ ਗਲਾਫ ਵਾਲੇ ਲਾਉਂਦਾ ਬਾਈ। ਖੜ ਜਾ, ਖੜ ਜਾ।
ਬਾਈ ਦੇ ਮੱਥੇ 'ਚ ਨਾ ਮਾਰੀ ਯਾਰ।
ਜਾਣ ਦੇ। ਓ ਬੱਲੇ, ਓ ਬੱਲੇ ਗਿਆਨੀ। ਸਾਤਰੀਏ ਚੱਕ ਦਗੇ, ਉਹ ਚੱਕ। ਕਿਉਂ ਦੱਸ ਕਿਹੜੇ ਰੰਗ ਦਾ ਹੁਣ ਚੱਕ ਗਏ?
ਚੱਕ ਦੇ।
ਕਿਹੜੇ ਰੰਗ ਦਾ?
ਨੀਲੇ ਰੰਗ ਦਾ ਫੋੜ ਦੇ, ਬੇਇੱਜ਼ਤੀ ਕਰਾ, ਥੂ ਥੂ ਕਰਾ ਦੇਣੀ ਤੂੰ। ਉਹ ਠੀਕ ਆ ਯਾਰ ਰਮਣੇ ਯਾਰ, ਇਹ ਠੀਕ ਆ ਯਾਰ।
ਪੈਨ ਬਈ 18 ਦੇ।
ਓਹੋ।
ਵਾਹ ਜੀ ਵਾਹ, ਪੈਨ ਨਾਲ ਮਾਨ ਸਨਮਾਨ ਹੋਇਆ, ਪੈਨ ਨਾਲ ਮਾਨ ਸਨਮਾਨ ਹੋਇਆ।
ਠੀਕ ਆ ਰਮਣੇ ਯਾਰ।
ਲੈ ਯਾਰ ਆ।
ਇੱਕ ਨੰਬਰ, ਇੱਕ ਨੰਬਰ।
ਲੈ ਪੁੱਤ, ਲੈ ਲੈ। ਹਾਂਜੀ ਲੋ ਜੀ, ਮਾਹੌਲ ਪੂਰਾ ਬੰਨਿਆ ਪਿਆ, ਡਰੈਗਨ ਚੱਲਦਾ ਦੇਖੋ ਤੁਸੀਂ। ਕੱਲੀ ਬਈ ਖਾਲੀ ਜਾਂਦਾ ਇਹ, ਭਰਿਆ ਪੁਰਾਣੀ ਹੋਇਆ, ਦੋ ਚਾਰ ਕੁ ਬੰਦੇ ਬੈਠੇ ਆ। ਚੈੱਕ।
ਹਾਂਜੀ ਹਾਂਜੀ, ਮੈਂ ਛੋਟਾ ਹੈ, ਮੈਂ ਆਪਣੀ ਐਨੀ ਉਹ ਨਹੀਂ ਪਾਉਂਦਾ। ਬਾਈ ਨੂੰ ਸਬਸਕ੍ਰਾਈਬ ਨਹੀਂ ਕਰੋ ਅਤੇ ਵੱਧ ਫੋਲੋ ਕਰੋ ਬਾਈ ਨੂੰ। ਧੰਨਵਾਦ।
ਚੈੱਕ ਕਰ ਲਓ ਮਾਹੌਲ ਮਾਘੀ ਦਾ ਮੇਲਾ ਵੀਰੇ, ਰੌਸ਼ਨੀ ਵਾਲਾ ਮੇਲਾ ਬਣਿਆ ਪਿਆ ਜਗਰਾਉਂ ਵਾਲੀ ਦਾ, ਚੈੱਕ ਕਰ ਲਓ। ਤੇ ਵੀਰੇ ਪਹਿਲਾਂ ਅਸੀਂ ਅੱਜ ਹੋ ਗਏ ਆ ਲੇਟ ਵੀਰੇ ਉਹਦੇ ਲਈ, ਤੇ ਅਸੀਂ ਗਏ ਹੋਏ ਸੀ ਵੀਰੇ ਵਿਆਹ ਤੇ। ਤੇ ਚੈੱਕ ਕਰ ਲਓ ਮਾਹੌਲ, ਜਮਾਂ ਹੀ ਓਕੇ ਰਿਪੋਰਟ ਬਣਿਆ ਪਿਆ। ਹਾਂਜੀ, ਸਾਡਾ ਪਿਛਲਾ ਵਲੌਗ ਵੀ ਤੁਸੀਂ ਚੈੱਕ ਕਰ ਲਓ। ਤੇ ਅੱਜ ਕਰਦੇ ਆ ਕੋਈ ਨਹੀਂ, ਫਨ ਸ਼ਨ ਕਰਦੇ ਆ ਵੀਰੇ। ਤੇ ਚੈੱਕ ਕਰ ਲਓ, ਇੱਧਰ ਡਰੈਗਨ ਲੱਗਿਆ ਹੋਇਆ, ਇੱਧਰ ਵੀਰੇ ਕੁਛ ਕੁ ਜਵਾਕਾਂ ਦੀਆਂ ਖੇਡਾਂ ਲੱਗੀਆਂ ਹੋਈਆਂ ਤੇ ਬਹੁਤ ਹੀ ਓਕੇ ਆ, ਘੈਂਟ ਆ ਚੀਜ਼ਾਂ। ਤੇ ਆਹ ਬਾਈ ਹੁਣੀ ਸਾਡੇ ਆ ਗਏ ਲਾਰੇ ਵਾਲੇ ਬਾਈ ਹੁਣੀ, ਵਧੀਆ। ਲੈ ਵੀ ਜਗਰਾਉਂ ਵਾਲਾ ਰੌਸ਼ਨੀ ਵਾਲਾ ਮੇਲਾ ਹੀ ਬਣਿਆ ਪਿਆ ਅੱਜ ਤਾਂ ਪੂਰਾ, ਉਹ ਰੌਣਕਾਂ ਹੀ ਰੌਣਕਾਂ ਲੱਗੀਆਂ ਪਈਆਂ ਜੀ। ਮੇਲੇ ਦੀਆਂ ਰੌਣਕਾਂ ਚੈੱਕ ਕਰ ਲਓ। ਤੇ ਕੱਲ੍ਹ ਨੂੰ ਵੀਰੇ ਆਪਣਾ ਇੱਕ ਹੋਰ ਆਊਗਾ ਬਲੌਗ ਚੌਕੇ ਕਬੱਡੀ ਕੱਪ ਦਾ, ਤੇ ਚੈੱਕ ਕਰਦੇ ਰਹੋ। ਕਰਦਾ ਜਵਾਕ, ਸ਼ਾਮ ਵਾਹਵਾ ਹੋ ਗਈ ਆ ਤੇ ਮਾਹੌਲ ਪੂਰਾ ਤੇ ਮੌਸਮ ਵੀ ਪੂਰਾ ਓਕੇ ਰਿਪੋਰਟ ਆ। ਇਕੱਠ ਵੀ ਘਟ ਗਿਆ ਯਾਰ ਐਤਕੀ, ਪਿਛਲੀ ਵਾਰ ਨਾਲੋਂ ਵੀਰੇ ਐਤਕੀ ਇਕੱਠ ਪੂਰਾ ਘਟ ਗਿਆ। ਉਹ ਬਾਈ ਹੁਣੀ ਸਾਡੇ ਜੱਸੇ ਵੀਰ ਹੁਣੀ ਆਉਂਦੇ ਤੁਰੇ। ਓਕੇ ਰਿਪੋਰਟਾਂ। ਹੋਰ ਜੀ ਕੀ ਹਾਲ ਆ ਬਾਈ? ਕਿਵੇਂ ਘੁੰਮ ਲਏ ਮੇਲਾ? ਠੀਕ ਆ, ਚੱਲ ਮਿਲਦੇ ਆ ਜੱਸੇ। ਹਾਂਜੀ ਲੋ ਜੀ, ਮਾਹੌਲ ਪੂਰਾ ਬੰਨਿਆ ਪਿਆ, ਡਰੈਗਨ ਚੱਲਦਾ ਦੇਖੋ ਤੁਸੀਂ। ਕੱਲੀ ਬਈ ਖਾਲੀ ਜਾਂਦਾ ਇਹ, ਭਰਿਆ ਪੁਰਾਣੀ ਹੋਇਆ, ਦੋ ਚਾਰ ਕੁ ਬੰਦੇ ਬੈਠੇ ਆ। ਚੈੱਕ ਕਰ ਲਓ, ਓਕੇ ਆ ਪੂਰੀਆਂ ਰਿਪੋਰਟਾਂ ਤੇ ਮਾਹੌਲ ਪੂਰਾ ਬੰਨਿਆ ਪਿਆ। ਰੌਣਕ ਘਟ ਗਈ ਪਰ ਰੌਣਕ ਹੈ ਨਹੀਂ ਯਾਰ ਜਮਾਂ ਵੀ। ਆਹ ਟੇਢੀ ਜੰਡੋਲ ਚੱਲਦੀ ਦੇਖ ਲਓ, ਸਰਾਈ ਹੈ ਵੀ ਚੀਜ਼ ਟੇਢੀ ਜੰਡੋਲ।
ਲੈ ਵੀ ਬਾਈ ਹੁਣੀ ਸਿੱਟਣ ਜਾ ਰਿਹਾ ਗਲਾਸ। ਲੈ ਵੀ।
ਭੰਗ ਪੀ ਕੇ ਆਉਣਾ ਸੀਗਾ।
ਕਿੰਨਵੀਂ ਟਰਨ ਆ?
ਪਤਾ ਹੀ ਨਹੀਂ, 200 ਇਹਨਾਂ ਹੈਗਾ ਦੇਣੇ ਰੁਪਏ ਦਾ।
ਠੀਕ ਆ।
ਦੋ ਵਾਰੀ ਸੱਟ ਲਿਆ ਉਹ ਫੇਰ।
ਜਿੱਤਿਆ ਵੀ ਆ ਕਿ ਨਹੀਂ ਜਿੱਤਿਆ?
ਦੋ ਵਾਰੀ ਸੱਟ ਤੇ ਗਲਾਸ।
ਦੋ ਵਾਰ ਸਿੱਟ ਤੇ ਫੇਰ ਠੀਕ ਆ। ਦੇਨੇ ਹੁਣ ਕੀ ਬਣਦਾ ਚੰਗਾ।
ਖੇਡਣੇ ਬਈ ਹੋ ਗਏ ਬਈ ਤੁਹਾਡੇ? ਹੋ ਗਏ ਤੁਹਾਡੇ?
ਰੱਖ ਫੇਰ।
ਹੋ ਗਏ ਬਈ।
ਰੱਖ ਰੱਖ ਬਾਈ ਕਹਿੰਦਾ ਰੱਖ ਫੇਰ। ਦੇਖਦੇ ਆ ਹੁਣ ਬਾਈ ਹੁਣੀ ਕੀ ਕਰਦੇ ਆ।
ਯਾਰ ਤੁਸੀਂ 200 ਮੇਰੇ ਕੁਛ ਲੈ ਲੈ।
ਖੜ ਜਾ ਕੋਈ ਨਹੀਂ।
ਦੂਰੋਂ ਲਿਆ ਕੇ ਮਾਰ, ਦੂਰੋਂ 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 ਮਾਰ। ਓ ਜਾ ਓਏ।
ਉਹ ਸਿੱਟ ਸਿੱਟ ਬਿੱਲੇ ਹੁਣ ਤੂੰ ਨਾ ਕਰਾਈ।
ਬਾਈ ਹੁਣ ਥੂ ਥੂ ਨਾ ਕਰਾ ਦੀ ਹੁਣ।
ਕੋਈ ਨਹੀਂ ਹੁਣ ਚਲੋ ਲੋਟ ਕੇ ਮਾਰ। ਲਾਸਟ ਬਾਲ ਹੈ, ਲਾਸਟ ਬਾਲ।
ਲਾਸਟ ਹੈ, ਲਾਸਟ ਹੈ।
ਨਹੀਂ ਮਿਲਦੀ। ਹੁਣ ਅੱਧਾ ਘੰਟਾ ਹੋ ਗਿਆ ਤੇ ਮੱਥਾ ਮਾਰੀ।
ਕਲਾਸ ਟਾਈਟ ਕਰਾ ਦੂੰਗਾ ਜੀ। ਅਰੇ ਉਹ ਖੇਲेंगे ਯਾਰ, ਉਹਨਾਂ ਖੇਲने दो अब।
ਖੁੱਲੇ ਗਲਾਸ ਬੜੇ ਲਾਉਂਦਾ, ਸਹੀ ਗੱਲ ਆ ਯਾਰ। ਉਹ ਗਲਾਸ ਥੋੜੇ ਟਾਈਟ ਜੇ ਕਰਾ ਉਹਦੇ ਕੋਲੋਂ। ਖੁੱਲੇ ਗਲਾਸ ਬੜੇ ਲਾਉਂਦਾ ਬਾਈ। ਖੜ ਜਾ, ਖੜ ਜਾ।
ਬਾਈ ਦੇ ਮੱਥੇ 'ਚ ਨਾ ਮਾਰੀ ਯਾਰ।
ਜਾਣ ਦੇ। ਓ ਬੱਲੇ, ਓ ਬੱਲੇ ਗਿਆਨੀ।
ਕਿੰਨੀ ਵਾਰੀ ਸੀ ਹੁਣ ਤਾਂ ਬਸ 60 ਰੁਪਏ।
ਤੇ ਯਾਰ ਕਿਹੜੇ ਕਿਹੜੇ ਤੇ ਲੱਗੇ ਸ਼ਾਟ ਯਾਰ ਦੱਸ।
ਜਿਹੜੇ ਮਰਜ਼ੀ ਲਾ ਦੇ।
ਨਾ ਨਾ, ਐ ਨੀ।
ਆ ਠੀਕ ਆ।
ਨਿਸ਼ਾਨਾ ਦੱਸ ਦੇ ਕਿਹਦੇ ਲੱਗੇ ਹੁਣ ਫੇਰ। ਐ ਦੱਸ ਦੇ।
ਬੇਇੱਜ਼ਤੀ ਕਰਾ ਦੇਣੀ ਤੂੰ ਮੇਰੀ।
ਸੰਤਰੀਏ ਚੱਕ ਦਗੇ। ਉਹ ਚੱਕ। ਕਿਉਂ? ਦੱਸ ਕਿਹੜੇ ਰੰਗ ਦਾ ਹੁਣ ਚੱਕ ਗਏ?
ਚੱਕ ਦੇ।
ਕਿਹੜੇ ਰੰਗ ਦਾ?
ਨੀਲੇ ਰੰਗ ਦਾ ਫੋੜ ਦੇ। ਬੇਇੱਜ਼ਤੀ ਕਰਾ, ਥੂ ਥੂ ਕਰਾ ਦੇਣੀ ਤੂੰ। ਉਹ ਠੀਕ ਆ ਯਾਰ ਰਮਣੇ ਯਾਰ। ਅਰੇ ਠੀਕ ਆ ਯਾਰ।
ਹੁਣ ਦੱਸ ਸਣੀ ਦੱਸ।
ਨਹੀਂ ਨਹੀਂ ਨਹੀਂ, ਬਸ ਓਕੇ ਆ, ਮੰਨ ਗਏ ਸੀ ਤੈਨੂੰ, ਮੰਨ ਗਏ, ਮੰਨ ਗਏ, ਮੰਨ ਗਏ, ਮੰਨ ਗਏ। ਪਾਰ ਆ ਰਮਣੇ ਤੂੰ।
ਪਾਰ
ਪਾਰ ਆ, ਪਾਰ ਆ, ਪਾਰ ਆ, ਪਾਰ ਆ।
ਜੁਆਇਨਿੰਗ ਕਰਾਉਣੀ ਉਹਨਾਂ ਆਪਾਂ ਆਰਮੀ ਚ।
ਨਹੀਂ ਨਹੀਂ, ਇੰਨੇ ਵਾਲਾ ਨਹੀਂ ਹੈਗਾ।
ਓਏ ਦੱਸਾਂ ਕਿਹੜਾ ਲਾਉਣਾ? ਉਹ ਹਰਾ ਜਿਹਾ ਭੰਨ। ਓ ਜਾ, ਓ ਜਾ।
ਨਹੀਂ ਯਾਰ, ਨਹੀਂ ਯਾਰ।
ਮੈਂ ਭੰਨਦਾ ਯਾਰ ਹਰਾ ਜਿਹਾ।
ਓਕੇ ਯਾਰ ਫੋਟੋ ਗੇਮ 'ਚ ਇਨਾਮ ਵਾਲੀ ਗੇਮ ਲੱਭਦੇ ਆ ਯਾਰ, ਜਿਹਦਾ ਸ਼ਾਟ ਲਾ ਕੇ ਇਨਾਮ ਮਿਲੂਦਾ ਆ ਯਾਰ। ਉਹ ਨਹੀਂ ਰੱਖੇ ਹੁੰਦੇ ਜਿਹਦੇ ਸਿੱਖਾਂ ਦੇ ਥੱਲੇ ਵੀ ਉਹਦੇ ਉਹਨੂੰ ਡਾਉਣਾ ਹੁੰਦਾ ਸਿੱਖਾਂ ਦੀਆਂ, ਉਹ ਲੱਭਦੇ ਆ ਯਾਰ।
ਆਹ ਦੇ ਇੱਧਰ। ਉਹ ਨਹੀਂ ਨਹੀਂ, ਆਹ ਦੇ ਨਾਮ ਹੀ ਆ, ਆਹ ਦੇ ਰਿੰਗ ਗੇਮ।
ਉਹ ਇਹਦਾ ਇਹਨਾਂ ਸਰਕਲ ਹੀ ਓਡਾ ਕੀ ਹੁੰਦਾ, ਪੂਰਾ ਪੂਰਾ ਸਰਕਲ ਜਿਹਾ ਹੀ ਹੁੰਦਾ, ਇਹਨਾਂ ਚ ਆਉਂਦੀ ਨਹੀਂ ਬਈ ਯਾਰ।
ਤੇ ਕੋਈ ਨਹੀਂ, ਉਹ ਤਾਂ ਉਹਨੂੰ ਫੜ, ਉਹ ਤੋਂ ਉਹਨੂੰ ਕਹ ਦੇ ਯਾਰ।
ਬਈ ਆ ਕਿੰਨਾ ਯਾਰ ਰਿੰਗ ਨਹੀਂ ਆ।
ਹੈਲੋ
ਹੈਲੋ ਉਸਤਾਦ ਜੀ, ਬਾਈ ਕੀ ਜਾਂਦੀ ਆ ਬਈ ਦੂਰ ਵਾਲੀ ਆ ਤੇ ਦੂਜਾ ਬੇਇੱਜ਼ਤੀ ਵਾਲਾ ਪੂਰਾ ਕੰਮ ਆ ਇਹਦੇ ਵਿੱਚ।
ਵੀਰੋ, ਲੱਗ ਜੂ ਪਤਾ ਅੱਜ ਫਿਰ।
ਲੈ ਬਈ ਸਣੀ ਦੱਸ,
ਉਹ ਨਾਮ ਵਾਲੇ ਮਾੜੇ ਆ ਬਾਈ ਯਾਰ, ਸਾਰੇ 10-10 ਰੁਪਏ ਹੀ ਆ ਯਾਰ।
ਬਾਈ ਤੁਹਾਨੂੰ ਅਸਲੀ ਮਿਲਣਗੇ।
ਅਸਲੀ 10 ਰੁਪਏ ਲਏ ਤਾਂ 50 ਯਾਰ, ਇਹ ਧੱਕਾ ਗਾ।
ਦੱਸ ਬਈ ਸਣੀ ਕਿਹੜੇ ਤੇ ਲੱਗੇ ਯਾਰ?
ਉਹ 100 ਵਾਲਾ ਪਿਆ, 200 ਵਾਲਾ ਪਿਆ, 50 ਵਾਲਾ ਪਿਆ।
ਨਹੀਂ ਯਾਰ ਚੱਕ ਲਾ ਬਈ ਯਾਰ।
ਨਹੀਂ ਨਹੀਂ, ਫੇਲ ਆ, ਫੇਲ ਆ, ਫੇਲ ਆ ਰਮਣੇ,
ਨਹੀਂ ਯਾਰ ਕੰਮ ਫੇਲ ਆ ਇਹ ਚ ਕੰਮ ਫੇਲ ਆਪਣਾ।
ਬਸ ਕਰ।
ਇਹ ਚ ਵੀਰੇ ਕੰਮ ਜਮਾ ਹੀ ਫੇਲ ਆ ਬਈ, ਇਹ ਚ ਤਾਂ ਹੋ ਹੀ ਨਹੀਂ ਸਕਦਾ ਇਹ ਚ ਕਹੋ ਬਈ ਯਾਰ ਮੋੜ ਦੋ ਇਹ।
ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ।
ਲੈ ਬਈ ਚੱਕ ਲੈ ਯਾਰ, ਆ ਵੀ ਚੱਕ ਲੈ।
ਹਟਦਾ ਨਹੀਂ, ਮੰਨਦਾ ਨਹੀਂ ਫਿਰ।
ਲਾਸਟ ਰਹਿ ਗਿਆ, ਲਾਸਟ ਰਹਿ ਗਿਆ। ਚਲੋ ਜੀ।
ਆ ਕੀ ਆ?
ਹੈਂ
ਇਹ ਕੀ ਆ?
ਇਹ ਪਲੱਸ ਹੋਣੇ ਹੁੰਦੇ ਆ ਅਕਾਊਂਟ ਤੇ ਜਿਵੇਂ ਜਿਵੇਂ ਉਹਨਾਂ ਦੇ ਅੱਖਰ ਲਿਖੇ ਹੋਏ, ਜਿਵੇਂ 33 ਹੈਗਾ ਇੱਥੇ ਆਪਾਂ 33 ਸਕੋਰ ਬਣਾਉਣਾ ਹੈਗਾ। ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਆ ਆਪਾਂ ਉਹੋ ਜਿਹਾ ਸਕੋਰ ਆਪਾਂ ਇਹਦੇ ਵਿੱਚ ਕ੍ਰੀਏਟ ਕਰਨਾ ਹੈਗਾ। ਤੇ ਇਹਨਾਂ ਦੀ ਇੱਕ ਗੇਮ ਜੀ ਲੱਗੀ ਹੁੰਦੀ ਆ ਵੀ ਉਹ ਸਕੋਰ ਹੀ ਇਹਨਾਂ ਦੇ ਇੱਥੇ ਮਿਹਨਤੀ ਗਿਣਤੀ ਕੀਤੀ ਵੀ ਹੁੰਦੀ ਆ ਵੀ ਉਹ ਸਕੋਰ ਨਿਕਲ ਹੀ ਨਾ ਆਵੇ।
ਲੈ ਬੋਲਾਂ ਹੀ ਬਾਈ ਤੋਂ ਫਿਰ ਦੇਖੀਏ।
ਆਹ ਸੇ ਬੋਲਾਂ ਆ ਗਈਆਂ।
ਚੱਲ ਫਿਰ ਕਰਦੇ ਸ਼ੁਰੂ,
ਲੈ ਬਈ
21 ਹੋ ਗਏ, 21 ਚਾਕਲੇਟ।
ਕਿੰਨੇ ਤੇ ਕਿੰਨਾ ਹੈਗਾ?
ਚੈੱਕ ਕਰ ਲਾ।
3 18 ਦਾ ਦੇਖੋ ਯਾਰ ਕੀ ਆ।
ਕੌਣ ਇਹਦਾ ਲੈ ਕੇ ਬਾਬੇ ਦਾ ਨਾਂ ਸਿੱਟ ਦੇ ਸਾਰੀਆਂ।
ਐ ਨਹੀਂ ਉਹ ਨਹੀਂ ਲੈਣਾ, ਰਿਸਕ ਨਹੀਂ ਲੈਣਾ ਵੀਰੇ
ਹਾਂਜੀ, ਕਿੱਧਰ ਜਾਣਾ ਹੁਣ? ਜਾ ਕੇ
ਯਾਰ। ਆਪਾਂ ਸਕੋਰ ਕ੍ਰੀਏਟ ਕਰਨਾ ਇਹਦੇ ਵਿੱਚ ਚੰਗਾ। 6 ਤੇ ਜਾਣ ਦੇ ਯਾਰ, ਥੋੜਾ ਉੱਪਰ ਥੱਲੇ ਨੂੰ ਨਾ ਉਹ। ਆਏ ਓਏ ਓਏ 3 ਤੇ ਹੀ ਆ, ਅੱਧ ਤਾਂ ਗਿਆ। ਚੱਲ ਫੇਰ ਟਰਾਈ ਕਰ ਯਾਰ, 5 ਚ ਪਾ ਦੇ ਚੱਲ।
ਬੈਟਰੀ ਹੈ ਨਹੀਂ, ਉੱਥੋਂ ਹੀ ਦੇ ਦੇ। ਹੈ
ਉਹ ਸੁਣ ਲਈ, ਓਏ ਸੁਣ ਲਈ।
ਉਹ ਗਿਆ 6 ਚ ਬੱਲੇ। ਫੇਰ ਵਾ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ।
ਮਿਲਦਾ ਵੀ ਆ ਕੁਝ ਕਿ ਨਹੀਂ?
ਇਹ ਤਾਂ ਹੁਣ ਕਰਮ ਹੀ ਦੱਸਣਗੇ ਆਪਾਂ ਨੂੰ। ਉਹ 2 ਚ ਹੀ ਆ।
ਗਿਣ ਤਾਂ ਲੈ।
3 ਤੇ 2 5 ਤੇ 5 ਤੇ 6 11, 11 ਤੇ 4 15, 15 ਤੇ 3 18।
ਚੋਕੋ ਭਾਈ।
18 ਤੋਂ ਬਾਅਦ ਆਪਾਂ ਨੂੰ ਕਿੰਨੇ ਸਕੋਰ ਹੋਰ ਚਾਹੀਦੇ? ਦੇਖ ਲੈ, 18 ਤੋਂ ਉੱਤੇ ਕੀ ਕੀ ਪਿਆ।
ਲਓ ਜੀ।
23 ਦਾ ਤਾਂ ਐਵੇਂ ਹੀ ਆ, ਰੱਦੀ ਮਾਲ ਹੀ ਦਈ ਦੇ ਤਾਂ।
ਬੰਨ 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 ਬੰਨ।
ਹੈ ਨਹੀਂ, ਛੋਟੇ ਸਕੋਰਾਂ ਦੇ ਸਾਰੇ ਛੋਟੇ ਹੀ ਆ ਮਾਲ। ਛੋਟੇ ਸਕੋਰਾਂ ਦੇ ਸਕੋਰ ਛੋਟੇ ਹੀ ਮਾਲ ਆ। ਆ ਵੀ ਗਿਣੀ ਬਾਈ।
11 11 4
15।
15 ਤੇ 3 18 ਹੋ ਗਏ ਬਾਈ। ਪੈਨ ਆ ਬਾਈ 18 ਦੇ।
ਓਹੋ।
ਵਾਹ ਜੀ ਵਾਹ, ਪੈਨ ਨਾਲ ਮਾਨ ਸਨਮਾਨ ਹੋਇਆ, ਪੈਨ ਨਾਲ ਮਾਨ ਸਨਮਾਨ ਹੋਇਆ।
ਠੀਕ ਆ ਰਮਣੇ ਯਾਰ।
ਲੈ ਯਾਰ ਆ ਜਵਾਕ ਨੂੰ ਦੇ ਦੇ, ਆ ਜਵਾਕ ਨੂੰ ਦੇ ਦੇ।
ਇੱਕ ਨੰਬਰ, ਇੱਕ ਨੰਬਰ।
ਲੈ ਪੁੱਤ, ਲੈ ਲੈ।
9।
ਲੈ ਆ ਵੀ ਮਾਹੌਲ ਪੂਰਾ ਬੰਨਿਆ ਪਿਆ। ਨਹੀਂ, ਸਹੀ ਆ ਬਾਈ, ਸਹੀ ਆ, ਮੇਲੇ ਤਾਂ ਇਹਦਾ ਪਤਾ ਲੱਗਦਾ ਫਿਰ।
ਸ਼ਹੀਦਾਂ ਵਾਲੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ।
ਨਹੀਂ, ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਹੋਰ ਫਿਰ?
ਠੀਕ ਆ ਬਾਈ।
ਸੈੱਟ ਆ, ਚੱਲਦੀਆਂ ਰੀਲਾਂ ਮੁੰਡੇ ਦੀਆਂ ਅੱਜ ਕੱਲ।
ਛੋਟੇ ਆ ਹੀ ਚੱਲ ਰਹੀ ਆ ਬਾਈ।
ਨਹੀਂ ਨਹੀਂ, ਠੀਕ ਆ ਯਾਰ। ਹੋਰ ਫਿਰ ਦੇਖੀ ਜਾਂਦੇ ਮੇਲਾ?
ਹੋਰ ਠੀਕ ਆ ਬਾਈ। ਹਾਂ, ਦੇਖੀ ਜਾਂਦੇ ਆ ਬਾਈ ਸਾਰੇ।
ਕਿਵੇਂ ਆ ਮਾਹੌਲ?
ਬਸ ਵਧੀਆ।
ਠੀਕ ਆ।
ਹਾਂ।
ਪਾਸੇ ਹੋ ਜਾ, ਉਹ ਕਹਿੰਦੇ।
ਬਸ ਬੰਨ ਕੇ ਬਾਕੀ।
ਲੈ ਵੀ ਹਿੰਮਤਪੁਰੇ ਵਾਲਾ ਬਾਈ ਆ ਨਾ ਇਹ ਤਾਂ।
ਆ ਠੀਕ ਆ, ਦੇਖੀਆਂ ਵੀ ਰੀਲਾਂ ਮੁੰਡੇ ਦੀਆਂ ਹੈ?
ਹਾਂ, ਦੇਖੀਆਂ ਦੇਖੀਆਂ ਬਾਈ ਦੀਆਂ ਰੀਲਾਂ, ਬਾਈ ਦੀਆਂ ਰੀਲਾਂ ਪੂਰੀਆਂ ਰਹਿੰਦੇ ਆ ਬਾਈ।
ਪੂਰੀਆਂ ਰੀਲਾਂ ਚੱਲਦੀਆਂ ਇਹਦੀਆਂ। ਬੋਲਦੇ ਫਿਰ ਕਹੋ ਸਾਡੇ ਲਈ ਵੀ।
ਬਸ ਕੀ ਬੋਲੇ ਨਾ ਬਾਈ।
ਠੀਕ ਆ।
ਹਾਂ, ਨਹੀਂ ਆਈ। ਮੈਂ ਛੋਟਾ ਹੈ, ਮੈਂ ਆਪਣੀ ਐਨੀ ਉਹ ਨਹੀਂ ਪਾਉਂਦਾ ਬਾਈ ਨੂੰ ਸਬਸਕ੍ਰਾਈਬ ਨਹੀਂ ਕਰੋ ਨਾ ਇਹ ਬਾਈ ਐਨੀ ਦਾ।
Sunny Machhike vlog.
Sunny Machhike ਬਾਈ, ਵੱਧ ਤੋਂ ਵੱਧ ਫੋਲੋ ਕਰੋ ਬਾਈ ਨੂੰ। ਧੰਨਵਾਦ ਜੀ।
ਠੀਕ ਆ ਯਾਰ।
ਕਰ ਕਿਰਿਆ ਖਟ ਕਰਮ ਕਰੰਤਾ, ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ। ਤੂੰ ਨਿਹਚਲ ਕਰਤਾ ਸੋ, ਤੁਧ ਆਪੇ ਭਾਵੈ ਸੋਈ ਵਰਤੈ, ਤੂੰ ਆਪੇ ਕਰੈ ਸੋ, ਤੁਧ ਆਪੇ।